ਹਰ ਪਿੰਡ ਦੇ ਅੱਡੇ ਤੇ, ਸਟਾਲਾਂ ਤੇ ਲੰਗਰ ਲਾ ਦਿੱਤਾ ਗਿਆ। ਪੰਜਾਬ ਦੇ ਵਿੱਚ ਹਰ ਪਿੰਡ ਦੇ ਅੱਡੇ ਤੇ ਲੰਗਰ ਲੱਗਿਆ ਹੁੰਦਾ ਹੈ। ਭਰੀਆਂ ਹੋਈਆਂ ਬੱਸਾਂ ਨੂੰ ਡਰਮ ਅੱਗੇ ਰੱਖ ਰੱਖ ਕੇ ਰੋਕਿਆ ਜਾਂਦਾ, ਕਾਰਾਂ ਗੱਡੀਆਂ ਨੂੰ ਰੋਕਿਆ ਜਾਂਦਾ, ਧੱਕੇ ਦੇ ਨਾਲ ਖਾਓ ਜੀ, ਪੀਓ ਜੀ। ਬਈ ਉਹਨਾਂ ਦੇ ਵਿੱਚ ਜਿਹੜੇ ਟਰੈਵਲ ਕਰਦੇ ਪਏ, ਕਿਸੇ ਦੀ ਤਰੀਕ ਹੋ ਸਕਦੀ ਹੈ, ਕੋਈ ਡਾਕਟਰ ਕੋਲ ਇਲਾਜ ਕਰਾਉਣ ਵਾਸਤੇ ਜਾ ਸਕਦਾ ਹੈਗਾ, ਕਿਸੇ ਦਾ ਕੋਈ ਇੰਟਰਵਿਊ ਹੋ ਸਕਦਾ ਹੈ, ਕਿਸੇ ਦਾ ਕੋਈ ਜ਼ਰੂਰੀ ਕੰਮ ਹੋ ਸਕਦਾ ਹੈ। ਤੁਸੀਂ ਕਿਲੋਮੀਟਰਾਂ ਦੇ ਹਿਸਾਬ ਨਾਲ ਜਾਮ ਲਾ ਦਿੰਦੇ ਹੋ। ਇਹ ਲੋਕੀ ਭੁੱਖੇ ਤਾਂ ਨਹੀਂ ਹੈਗੇ ਜਿਹੜੇ ਘਰੋਂ ਤੁਰੇ ਨੇ। ਤੁਸੀਂ ਆਹ 25, 26, 27, 28 ਨੂੰ ਲੰਗਰ ਲਾਉਂਦੇ ਹੋ, 12 ਮਹੀਨੇ 30 ਦਿਨ ਤਾਂ ਤੁਸੀਂ ਲਾਉਂਦੇ ਨੇ ਨਾ ਆਪਣੇ ਪਿੰਡਾਂ ਦੇ ਅੱਡਿਆਂ ਤੇ, ਔਨ the road, ਉਦੋਂ ਵੀ ਤਾਂ ਲੋਕੀ ਸਫ਼ਰ ਕਰਦੇ ਆ, ਉਦੋਂ ਫਿਰ ਲਾਓ ਜਾਂ ਤਾਂ। ਕਿੰਨਾ ਪੈਸਾ ਸਿੱਖ ਕੌਮ ਧਰਮ ਦੇ ਨਾਮ ਤੇ ਵੇਸਟ ਕਰਦੇ ਪਏ ਨੇ।